ਤੂੰ ਕੌਣ? ਮੈਨੂੰ ਲੱਗਦਾ ਅਸੀਂ ਪਿਛਲੇ ਸਾਲ ਮੇਲੇ ਤੇ ਮਿਲੇ ਸੀ।
ਤੈਂ ਮੈਨੂੰ ਪਹਿਚਾਣਿਆ ਨਹੀਂ? ਅਸੀਂ ਮੱਸਿਆ ਤੇ ਇਕੱਠੀਆਂ ਤਾਂ ਮੇਲੇ 'ਚ ਘੁੰਮੀਆਂ ਵੀ ਆਂ।
ਪਹਿਚਾਣ ਤਾਂ ਮੈਨੂੰ ਥੋੜ੍ਹੀ ਥੋੜ੍ਹੀ ਹੁੰਦੀ ਹੈ, ਪਰ ਮੈਂ ਸਿਆਣਿਆ ਨਹੀਂ ਕੌਣ ਹੈ।
ਨੀ ਮੈਂ ਉਹੀ ਰਾਜਵਿੰਦਰ ਸਿਆਣੇ ਤੋਂ।
ਓ ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਹੁਣ ਪਹਿਚਾਣ ਲਿਆ।
ਨੀ ਪਹਿਚਾਣ ਲਿਆ। ਨੀ ਤੂੰ ਕੌਣ ਹੈ?
ਨੀ ਕੀ ਗੱਲ, ਹੁਣ ਤੂੰ ਵੀ ਨਹੀਂ ਮੈਨੂੰ ਸਿਆਣਿਆ?
ਨਾ, ਮੈਂ ਕਿੱਥੇ ਪਹਿਚਾਣਿਆ।
ਨੀ ਮੈਂ ਉਹੀ ਸਰਬਜੀਤ ਮੋਹਾਲੀ ਤੋਂ, ਪਛਾਣ ਲਿਆ?
ਆਹੋ, ਹੋਰ ਭੈਣੇ ਠੀਕ ਆ? ਇਹ ਨੀ ਤੈਨੂੰ ਇੱਕ ਗੱਲ ਦੱਸਾਂ, ਜਦ ਅਸੀਂ ਪਿਛਲੇ ਸਾਲ ਮੇਲੇ ਤੇ ਆਈਆਂ ਸੀਗੀਆਂ, ਉਹ ਇੱਕ ਜਿਹਨੂੰ ਮਾਸੜ ਬਣਾ ਕੇ ਲੁੱਟਿਆ ਤੇ ਉਹ ਨਹੀਂ ਦਿਖਦਾ ਕਿਤੇ।
ਹਾਂ ਹਾਂ, ਉਹ ਮੱਸਿਆ ਵਾਲਾ ਮਾਸੜ ਜਿਹੜਾ ਪਿਛਲੇ ਸਾਲ ਆਇਆ ਸੀ ਮੱਸਿਆ ਤੇ।
ਨੀ ਆਹੋ, ਉਹੀ।
ਹਾਂ, ਕਿਤੇ ਦਿਖਦਾ ਨਹੀਂ ਹੈ। ਦੇਖੋ ਤਾਂ। ਤੇ ਨੀ ਭੈਣੇ, ਉਹ ਦੇਖ ਮਾਸੜ ਆਂਦਾ। ਉਹੀ ਹੈ, ਉਹੀ ਲੱਗਦਾ ਹੈ। ਉਹ ਮਾਸੜ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹ ਕੁੜੀਓ, ਮੈਂ ਨਹੀਂ ਪਹਿਚਾਣਿਆ ਭਾਈ ਤੁਹਾਨੂੰ, ਕੌਣ ਆ, ਕਿਹੜੇ ਪਿੰਡ ਦੀਆਂ? ਮੈਂ ਨਹੀਂ ਜਾਣਦਾ ਜੂਣਦਾ ਤੁਹਾਨੂੰ, ਐਵੇਂ ਹੀ ਲੁੱਟ ਕੇ ਲੈ ਜਾਓਗੀਆਂ ਮੈਨੂੰ। ਮੈਂ ਤਾਂ ਮੱਸਿਆ ਤੇ ਨਹਾਉਣ ਆਇਆ, ਮੈਂ ਨਹੀਂ ਤੁਹਾਨੂੰ ਜਾਣਦਾ।
ਮਾਸੜ, ਉਹੀ ਮੈਂ ਰਾਜਵਿੰਦਰ, ਤੁਹਾਡੀ ਭਾਣਜੀ।
ਅੱਛਾ, ਸਿਆਣੇ ਤੋਂ। ਚਲੋ, ਮਾੜੀ ਮਾੜੀ ਮੈਨੂੰ ਕਿਹੜਾ ਦੀਂਹਦਾ ਹੈ, ਵੱਧ ਘੱਟ ਹੀ ਦੀਂਹਦਾ ਮਾੜਾ ਮੋਟਾ ਭਾਈ।
ਚਲੋ, ਤੇ ਮੈਂ ਸਰਬਜੀਤ।
ਅੱਛਾ, ਠੀਕ ਹੈ, ਠੀਕ ਹੈ। ਪਿਛਲੇ ਸਾਲ ਮਹਿਲਾ ਦਿਵਸ ਤੇ ਮਿਲੇ ਸੀ। ਹਾਂ, ਹਾਂ, ਮੈਂ ਸਨਮਾਨਿਤ ਕਰਕੇ ਗਿਆ ਸੀ ਤੁਹਾਨੂੰ। ਠੀਕ ਹੈ, ਮੈਂ ਪਹਿਚਾਣ ਲਿਆ। ਤੇ ਮੈਂ ਹੁਣ ਮੱਸਿਆ ਤੇ ਇਸ਼ਨਾਨ ਕਰਿਆ ਵਾਂ। ਤੇ ਆਹ ਤੁਸੀਂ ਮੇਰਾ ਕੁੜੀਓ ਸਮਾਨ ਸਾਂਭ।
ਮਾਸੜ, ਅਸੀਂ ਸਮਾਨ ਸਾਂਭ ਲੈਣਾ, ਤੂੰ ਨਹਾ ਆ ਜਾ ਕੇ।
ਆਰਾਮ ਨਾਲ ਨਹਾ ਕੇ ਆਈਂ, ਆਰਾਮ ਨਾਲ ਨਹਾ ਕੇ ਆਈਂ ਮਾਸੜ।
ਕਿਤੇ ਨਹੀਂ ਉਹਦੇ।
ਕਿਉਂ ਕਿਤੇ ਮੇਰੇ ਨਾਲ ਠੱਗੀ ਨਾ ਕਰ ਜਿਓ।
ਨਾ, ਨਾ, ਨਾ ਮਾਸੜ, ਅਸੀਂ ਨਹੀਂ ਕਰਨੀ। ਆ ਮਾਸੜ, ਕੁੰਡੀ ਵੀ ਫੜਾ ਜਾ।
ਮਾਸੜ ਮੈਂ ਕੀਹਦਾ ਕੁੜੀਓ, ਦੱਸੋ ਸਿਆਣ ਕੇ, ਪਾਲੇ ਨੇ ਭੰਨਤਾ ਮੇਰਾ ਕੰਬੇ ਸ਼ਰੀਰ ਨੀ, ਕਿੱਥੇ ਲੁਕੋ ਕੇ ਰੱਖੇ ਆਸ਼ਾ ਦੇ ਤੀਰ ਨੀ, ਕੋਲੇ ਸੀ ਗਿੱਲਾ ਸਮੋਸਾ ਰੰਗ ਨੇ ਕਰਤਾਰ ਦੇ, ਮਾਸੜ ਮੈਂ ਕੀਹਦਾ ਕੁੜੀਓ, ਮਾਸੜ ਮੈਂ ਕੀਹਦਾ ਕੁੜੀਓ।
ਧੰਨਵਾਦ ਜੀ।